ਤਰੀਕੇ ਨਾਲ ਉਹਨਾਂ ਨੇ ਬਾਕੀ ਸਾਰੀਆਂ ਗੱਲਾਂ ਪਿਛਲੇ ਸਮੇਂ ਦੇ ਵਿੱਚ ਉਹ ਕਹਿੰਦੇ ਰਹੇ, ਪਾਰਟੀ ਦੇ ਵਿੱਚ ਡਿਸੈਂਟ ਹੋਣਾ, ਅਸਹਿਮਤੀ ਹੋਣਾ, ਉਹ ਇੱਕ ਪਰਿਵਾਰ ਦਾ ਹਿੱਸਾ ਹੁੰਦੇ, ਉਹ ਮੈਟਰ ਨਹੀਂ ਕਰਦਾ ਹੈਗਾ। ਪਰ ਮੈਨੂੰ ਨਿੱਜੀ ਤੌਰ ਤੇ ਵੀ ਇਹ ਸਮਝ ਮੇਰੇ ਲਈ ਬੜੇ ਸਤਿਕਾਰਯੋਗ ਨੇ, ਪਰ ਇਹ ਸਮਝ ਨਹੀਂ ਆਈ ਹੈਗੀ ਕਿ ਇੱਕ ਉਹ ਇਸ਼ੂ ਜਿਹਦੇ ਲਈ ਪੰਜਾਬ ਸਰਕਾਰ ਔਰ ਆਮ ਆਦਮੀ ਪਾਰਟੀ ਵਚਨਬੱਧ ਹੈ ਕਿ ਨਸ਼ਿਆਂ ਨੂੰ ਜੜੋਂ ਖਤਮ ਕਰਨ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਕੰਪਰੋਮਾਈਜ਼ ਨਹੀਂ ਹੋਊਗਾ, ਤੇ ਉਹਦੇ ਵਿੱਚ ਇਹੋ ਜਿਹੇ ਵਿਅਕਤੀ ਦੀ ਸਪੋਰਟ ਦੇ ਵਿੱਚ ਆਉਣਾ ਜਿਹੜਾ ਜਿਹੜਾ ਕਿ ਨੋਨ ਹੈ ਸਾਰੇ ਪੰਜਾਬ ਦੇ ਵਿੱਚ ਕਿ ਇਹਨਾਂ ਲੋਕਾਂ ਨੇ, ਬਿਕਰਮ ਮਜੀਠੀਆ ਨੇ ਸਾਰੇ ਪੰਜਾਬ ਦੇ ਵਿੱਚ ਘਰ ਘਰ ਨਸ਼ੇ ਪਹੁੰਚਾਏ, ਤੇ ਉਹਨਾਂ ਦੀ ਸਪੋਰਟ ਦੇ ਵਿੱਚ ਆਉਣਾ ਮੇਰੀ ਮੈਨੂੰ ਲੱਗਦਾ ਹੈ ਕਿ ਮੇਰੀ ਸਮਝ ਤੋਂ ਬਾਹਰ ਹੈ। ਔਰ ਇੱਕ ਤਰੀਕੇ ਨਾਲ ਇਹ ਪਾਰਟੀ ਦੇ ਵੱਲੋਂ ਇਨਡਿਸਪਲਿਨ ਜਿਹੜਾ ਉਹ ਮੰਨਿਆ ਕਿ ਜਿਹਦੀ ਵਜ੍ਹਾ ਕਰਕੇ ਪੋਲੀਟੀਕਲ ਅਫੇਅਰਸ ਕਮੇਟੀ ਨੇ ਫੈਸਲਾ ਲਿਆ।
ਸਰ, ਬੱਚਿਆਂ
ਕਾਰਵਾਈ ਤੇ ਇੱਕ ਉਹਨਾਂ ਨੇ ਟਿੱਪਣੀ ਕੀਤੀ ਸੀ, ਇਸ ਇਸ ਦੀ ਸਪੋਰਟ ਵਿੱਚ ਤਾਂ ਨਹੀਂ ਆਏ ਵੀ ਕਾਰਵਾਈ ਗਲਤ ਨਹੀਂ, ਉਹਨਾਂ ਨੇ ਕਾਰਵਾਈ ਤੇ ਟਿੱਪਣੀ ਕੀਤੀ ਸੀ ਵੀ ਲੇਡੀਜ਼ ਘਰ ਸੀਗੀ ਉੱਥੇ ਉਸ ਟਾਈਮ ਤੇ, ਉਹਨਾਂ ਨੇ ਕਾਰਵਾਈ ਨੂੰ ਲੈ ਕੇ ਟਿੱਪਣੀ ਕੀਤੀ
ਹਾਂਜੀ, ਨਹੀਂ ਦੇਖੋ, ਉਹ ਨਾ ਉਸ ਮੌਕੇ ਤੁਸੀਂ ਉੱਥੇ ਸੀ, ਨਾ ਮੈਂ ਉੱਥੇ ਸੀ, ਨਾ ਉਹ ਉੱਥੇ ਸੀਗੇ। ਹੁਣ ਜਦੋਂ ਜਿਹੜੀ ਟੀਮ ਜਾਂਦੀ ਹੈ, ਪੁਲਿਸ ਜਾਂਦੀ ਹੈ, ਪ੍ਰੋਪਰ ਜੋ ਜੋ ਫੀਮੇਲ ਕਾਪਸ ਨੇ ਉਹ ਨਾਲ ਨੇ, ਜੋ ਕਾਂਸਟੇਬਲਸ ਨੇ ਉਹ ਨਾਲ ਨੇ, ਤੇ ਉਹਦੇ ਵਿੱਚ ਵੀ ਕਿੰਤੂ ਪਰੰਤੂ ਵਾਲਾ ਮੈਂ ਸਮਝਦਾ ਕੋਈ ਆਈਡੀਆ ਬਣਦਾ ਨਹੀਂ ਸੀਗਾ ਜਿਸ ਤਰੀਕੇ ਦਾ ਉਹਨਾਂ ਨੂੰ ਵੱਲੋਂ ਕੀਤਾ ਗਿਆ।
ਸੀ। ਤਾਂ ਸਰਕਾਰ ਨੂੰ ਨੁਕਸਾਨ ਹੋ ਸਕਦਾ ਆਉਂਦੇ ਸਮੇਂ, ਕਿਉਂਕਿ ਕਾਫੀ ਇਮਾਨਦਾਰ ਸ਼ਖਸੀਅਤ ਦੇ ਮਾਲਕ ਨੇ ਕੁੰਵਰ ਵਿਜੇ ਪ੍ਰਤਾਪ।
ਕਾਹਦਾ ਨਹੀਂ, ਉਹ ਚਲੋ ਉਹ ਇਮਾਨਦਾਰ ਨੇ ਤੇ ਸਰਕਾਰ ਵੀ ਇਮਾਨਦਾਰ ਹੈ। ਸਾਡੇ ਨੈਸ਼ਨਲ ਕਨਵੀਨਰ ਤੋਂ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਕੇ ਅਸੀਂ ਸਾਰੇ ਬੇਈਮਾਨ ਕੌਣ ਹੈ ਸਾਡੇ 'ਚ, ਉਹ ਦੱਸੋ। ਉਹ ਇਮਾਨਦਾਰ ਨੇ, ਬਾਕੀ ਵੀ ਇਮਾਨਦਾਰ ਨੇ, ਨੀਅਤ ਵੀ ਸਾਡੀ ਸਾਰਿਆਂ ਦੀ ਇਮਾਨਦਾਰ ਹੈ, ਸਾਰਿਆਂ ਦੀ ਸਾਫ਼ ਨੀਅਤ ਨੀਤੀ ਹੈ। ਤੁਸੀਂ ਜਦੋਂ ਜਦੋਂ ਕਿਸੇ ਆਰਗੇਨਾਈਜੇਸ਼ਨ ਦੇ ਵਿੱਚ ਕੰਮ ਕਰਦੇ ਹੁੰਦੇ ਹੋ, ਤੁਸੀਂ ਮਾਈ ਵੇ ਜਾਂ ਹਾਈਵੇ, ਕਿ ਜੋ ਮੈਂ ਕਹੂੰਗਾ ਉਹੀ ਸਹੀ ਹੈ, ਬਾਕੀ ਸਾਰਾ ਕੁਝ ਗਲਤ ਹੈ, ਮੇਰੇ ਮੁਤਾਬਕ ਚੱਲੋਗੇ ਤਾਂ ਠੀਕ ਹੈ, ਨਹੀਂ ਮੁਤਾਬਕ। ਜਿਸ ਤਰੀਕੇ ਨਾਲ ਉਹਨਾਂ ਨੇ ਬਾਕੀ ਸਾਰੀਆਂ ਗੱਲਾਂ ਪਿਛਲੇ ਸਮੇਂ ਦੇ ਵਿੱਚ ਉਹ ਕਹਿੰਦੇ ਰਹੇ, ਪਾਰਟੀ ਦੇ ਵਿੱਚ ਡਿਸੈਂਟ ਹੋਣਾ, ਅਸਹਿਮਤੀ ਹੋਣਾ, ਉਹ ਇੱਕ ਪਰਿਵਾਰ ਦਾ ਹਿੱਸਾ ਹੁੰਦੇ, ਉਹ ਮੈਟਰ ਨਹੀਂ ਕਰਦਾ ਹੈਗਾ। ਪਰ ਮੈਨੂੰ ਨਿੱਜੀ ਤੌਰ ਤੇ ਵੀ ਇਹ ਸਮਝ ਮੇਰੇ ਲਈ ਬੜੇ ਸਤਿਕਾਰਯੋਗ ਨੇ, ਪਰ ਇਹ ਸਮਝ ਨਹੀਂ ਆਈ ਹੈਗੀ ਕਿ ਇੱਕ ਉਹ ਇਸ਼ੂ ਜਿਹਦੇ ਲਈ ਪੰਜਾਬ ਸਰਕਾਰ ਔਰ ਆਮ ਆਦਮੀ ਪਾਰਟੀ ਵਚਨਬੱਧ ਹੈ ਕਿ ਨਸ਼ਿਆਂ ਨੂੰ ਜੜੋਂ ਖਤਮ ਕਰਨ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਕੰਪਰੋਮਾਈਜ਼ ਨਹੀਂ ਹੋਊਗਾ, ਤੇ ਉਹਦੇ ਵਿੱਚ ਇਹੋ ਜਿਹੇ ਵਿਅਕਤੀ ਦੀ ਸਪੋਰਟ ਦੇ ਵਿੱਚ ਆਉਣਾ ਜਿਹੜਾ ਜਿਹੜਾ ਕਿ ਨੋਨ ਹੈ ਸਾਰੇ ਪੰਜਾਬ ਦੇ ਵਿੱਚ ਕਿ ਇਹਨਾਂ ਲੋਕਾਂ ਨੇ, ਬਿਕਰਮ ਮਜੀਠੀਆ ਨੇ ਸਾਰੇ ਪੰਜਾਬ ਦੇ ਵਿੱਚ ਘਰ ਘਰ ਨਸ਼ੇ ਪਹੁੰਚਾਏ, ਤੇ ਉਹਨਾਂ ਦੀ ਸਪੋਰਟ ਦੇ ਵਿੱਚ ਆਉਣਾ ਮੇਰੀ ਮੈਨੂੰ ਲੱਗਦਾ ਹੈ ਕਿ ਮੇਰੀ ਸਮਝ ਤੋਂ ਬਾਹਰ ਹੈ। ਔਰ ਇੱਕ ਤਰੀਕੇ ਨਾਲ ਇਹ ਪਾਰਟੀ ਦੇ ਵੱਲੋਂ ਇਨਡਿਸਪਲਿਨ ਜਿਹੜਾ ਉਹ ਮੰਨਿਆ ਕਿ ਜਿਹਦੀ ਵਜ੍ਹਾ ਕਰਕੇ ਪੋਲੀਟੀਕਲ ਅਫੇਅਰਸ ਕਮੇਟੀ ਨੇ ਫੈਸਲਾ ਲਿਆ।
ਸਰ, ਬੱਚਿਆਂ
ਕਾਰਵਾਈ ਤੇ ਇੱਕ ਉਹਨਾਂ ਨੇ ਟਿੱਪਣੀ ਕੀਤੀ ਸੀ, ਇਸ ਇਸ ਦੀ ਸਪੋਰਟ ਵਿੱਚ ਤਾਂ ਨਹੀਂ ਆਏ ਵੀ ਕਾਰਵਾਈ ਗਲਤ ਨਹੀਂ, ਉਹਨਾਂ ਨੇ ਕਾਰਵਾਈ ਤੇ ਟਿੱਪਣੀ ਕੀਤੀ ਸੀ ਵੀ ਲੇਡੀਜ਼ ਘਰ ਸੀਗੀ ਉੱਥੇ ਉਸ ਟਾਈਮ ਤੇ, ਉਹਨਾਂ ਨੇ ਕਾਰਵਾਈ ਨੂੰ ਲੈ ਕੇ ਟਿੱਪਣੀ ਕੀਤੀ ਸੀ।
ਹਾਂਜੀ, ਨਹੀਂ ਦੇਖੋ, ਉਹ ਨਾ ਉਸ ਮੌਕੇ ਤੁਸੀਂ ਉੱਥੇ ਸੀ, ਨਾ ਮੈਂ ਉੱਥੇ ਸੀ, ਨਾ ਉਹ ਉੱਥੇ ਸੀਗੇ। ਹੁਣ ਜਦੋਂ ਅ, ਅ, ਜਿਹੜੀ ਟੀਮ ਜਾਂਦੀ ਹੈ, ਪੁਲਿਸ ਜਾਂਦੀ ਹੈ, ਪ੍ਰੋਪਰ ਜੋ ਜੋ ਫੀਮੇਲ ਕਾਪਸ ਨੇ ਉਹ ਨਾਲ ਨੇ, ਅ, ਜੋ ਕਾਂਸਟੇਬਲਸ ਨੇ ਉਹ ਨਾਲ ਨੇ, ਤੇ ਉਹਦੇ ਵਿੱਚ ਵੀ ਕਿੰਤੂ ਪਰੰਤੂ ਵਾਲਾ ਮੈਂ ਸਮਝਦਾ ਕੋਈ ਆਈਡੀਆ ਬਣਦਾ ਨਹੀਂ ਸੀਗਾ ਜਿਸ ਤਰੀਕੇ ਦਾ ਉਹਨਾਂ ਨੂੰ ਵੱਲੋਂ ਕੀਤਾ ਗਿਆ।
ਤਾਂ ਸਰਕਾਰ ਨੂੰ ਨੁਕਸਾਨ ਹੋ ਸਕਦਾ ਆਉਂਦੇ ਸਮੇਂ, ਕਿਉਂਕਿ ਕਾਫੀ ਇਮਾਨਦਾਰ ਸ਼ਖਸੀਅਤ ਦੇ ਮਾਲਕ ਨੇ ਕੁੰਵਰ ਵਿਜੇ ਪ੍ਰਤਾਪ।
ਕਾਹਦਾ? ਨਹੀਂ, ਉਹ ਚਲੋ ਉਹ ਇਮਾਨਦਾਰ ਨੇ ਤੇ ਸਰਕਾਰ ਵੀ ਇਮਾਨਦਾਰ ਹੈ। ਸਾਡੇ ਨੈਸ਼ਨਲ ਕਨਵੀਨਰ ਤੋਂ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਕੇ ਅਸੀਂ ਸਾਰੇ ਬੇਈਮਾਨ ਕੌਣ ਹੈ ਸਾਡੇ ਚੋਂ, ਉਹ ਦੱਸੋ। ਉਹ ਇਮਾਨਦਾਰ ਨੇ, ਬਾਕੀ ਵੀ ਇਮਾਨਦਾਰ ਨੇ, ਨੀਅਤ ਵੀ ਸਾਡੀ ਸਾਰਿਆਂ ਦੀ ਇਮਾਨਦਾਰ ਹੈ, ਸਾਰਿਆਂ ਦੀ ਸਾਫ਼ ਨੀਅਤ ਨੀਤੀ ਹੈ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।